ਆਗਾਮੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਖ-ਵੱਖ ਜਥੇਬੰਦਕ ਢਾਂਚਿਆਂ ਦਾ ਐਲਾਨ ਕੀਤਾ ਗਿਆ ਹੈ। ਸਾਬਕਾ ਮੇਅਰ ਰਹੇ ਵਿਸ਼ਨੂੰ ਸ਼ਰਮਾ ਜੀ ਨੂੰ improvement trust ਦਾ ਚੇਅਰਮੈਨ ਲਗਾਇਆ ਗਿਆ। ਅੱਜ ਉਹਨਾਂ ਨੇ ਅਹੁਦਾ ਸੰਭਾਲਦਿਆਂ improvement trust ਵਿਖੇ ਸਮੁੱਚੀ ਲੀਡਰਸ਼ਿਪ ਦੀ ਹਾਜ਼ਰੀ ਵਿੱਚ ਗੱਲਬਾਤ ਕਰਦਿਆਂ ਕਿਹਾ, 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿਕਾਸ ਦੀ ਤਰਜ਼ ਉੱਤੇ ਅਕਾਲੀ ਭਾਜਪਾ ਗੱਠਜੋੜ ਨਾਲ ਮਿਲ ਕੇ ਤੀਜੀ ਵਾਰ ਸਰਕਾਰ ਬਣਾਵੇਗਾ। ਇਸ ਮੌਕੇ ਸਰਦਾਰ surjit singh rakhra, ਸਰਦਾਰ ਰਣਧੀਰ ਸਿੰਘ ਰੱਖੜਾ, ਸਾਬਕਾ ਮੇਅਰ ਜਸਪਾਲ ਸਿੰਘ ਪ੍ਰਧਾਨ, ਸਰਦਾਰ ਸੁਰਜੀਤ ਸਿੰਘ ਅਬਲੋਵਾਲ, ਮਾਲਵਾ ਜ਼ੋਨ 2 ਦੇ ਪ੍ਰਧਾਨ ਹਰਪਾਲ ਜੁਨੇਜਾ ਤੋਂ ਇਲਾਵਾ ਯੂਥ ਅਕਾਲੀ ਆਗੂ ਹਾਜ਼ਰ ਸਨ। ਇਸ ਮੌਕੇ ਵਿਸ਼ਨੂੰ ਸ਼ਰਮਾ ਜੀ ਨੇ ਗੱਲਬਾਤ ਕਰਦਿਆਂ ਕਿਹਾ, ਉਹਨਾਂ ਇਹ ਗੱਲ ਵੀ ਕਹੀ ਹੈ ਕਿ ਨਗਰ ਨਿਗਮ ਦੇ ਸਹਿਯੋਗ ਨਾਲ improvement trust ਤਾਲਮੇਲ ਬਣਾ ਕੇ ਸ਼ਹਿਰ ਦਾ ਵਿਕਾਸ ਕਰੇਗਾ ਅਤੇ ਅੱਜ ਪੂਰਾ ਸ਼ਹਿਰ ਖੁਸ਼ੀ ਦੇ ਮਾਹੌਲ ਵਿੱਚ improvement trust ਪੁੱਜਾ ਹੋਇਆ ਸੀ। ਉਹਨਾਂ ਨੇ ਕਿਹਾ ਕਿ ਸਰਕਾਰ ਦਾ ਮੁੱਖ ਟੀਚਾ ਹੀ ਵਿਕਾਸ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਮੇਵਾਰੀ ਨੂੰ ਬਹੁਤ ਹੀ ਤਨਦੇਹੀ ਨਾਲ ਨਿਭਾਉਣ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਾਡੇ ਮਾਨਯੋਗ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਔਰ ਸਾਡੇ ਪਟਿਆਲਾ ਸ਼ਹਿਰ ਦੇ ਜ਼ਿਲ੍ਹੇ ਦੇ ਇੰਚਾਰਜ ਮੰਤਰੀ ਸਾਹਿਬ ਰੱਖੜਾ ਸਾਹਿਬ, ਇਹਨਾਂ ਦੀ ਰਹਿਨੁਮਾਈ ਦੇ ਅੰਦਰ ਪਟਿਆਲੇ ਜ਼ਿਲ੍ਹੇ 'ਚ ਸਾਰੀਆਂ ਗੱਲਾਂ ਹੋ ਰਹੀਆਂ ਨੇ। ਔਰ ਸਾਡੇ ਪਟਿਆਲਾ ਜ਼ਿਲ੍ਹਾ ਦੇ ਕੋਆਰਡੀਨੇਟਰ ਸਰਦਾਰ ਚਰਨਜੀਤ ਸਿੰਘ ਜੀ ਬਰਾੜ ਸਾਰੇ ਆਏ ਹੋਏ ਨੇ, ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਮੇਅਰ ਸਾਹਿਬ ਬੈਠੇ ਨੇ, ਸਾਰੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਸਾਡੇ ਜਿੰਨੇ ਅਹੁਦੇਦਾਰ ਸਾਹਿਬ ਨੇ, ਜਿੰਨੇ ਸਾਡੇ ਵਰਕਰ ਸਾਥੀ ਨੇ, ਸਾਰੇ ਇੱਥੇ ਅੱਜ ਮੌਜੂਦ ਨੇ। ਔਰ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਡਿਪਟੀ ਮੁੱਖ ਮੰਤਰੀ ਸਾਹਿਬ ਨੇ, ਰੱਖੜਾ ਸਾਹਿਬ ਨੇ ਜੋ ਮੇਰੇ ਤੇ ਵਿਸ਼ਵਾਸ ਕੀਤਾ ਹੈ, ਉਸ ਗੱਲ ਦਾ ਮੈਂ ਅੱਜ ਇੱਥੇ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਕਹਿਣਾ ਵੀ ਮੈਂ ਆਪਣੀ ਪੂਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਇਮਾਨਦਾਰੀ ਔਰ ਉਹਦੇ ਨਾਲ ਨਿਭਾਵਾਂਗਾ, ਤਾਂ ਕਿ ਜਿਵੇਂ ਪਹਿਲਾਂ ਵੀ ਮੈਨੂੰ ਮੇਅਰ ਦੇ ਤੌਰ ਤੇ ਪਟਿਆਲਾ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਸੀ ਔਰ ਉਸ ਟਾਈਮ ਵੀ ਜਿਹੜੇ ਪਟਿਆਲਾ ਦੀ ਵਿਕਾਸ ਦੇ ਲਈ, ਪਟਿਆਲਾ ਦੇ ਲੋਕਾਂ ਦੀ ਬਿਹਤਰੀ ਦੇ ਲਈ ਕੰਮ ਕੀਤੇ ਸੀ, ਹੁਣ ਵੀ ਅਸੀਂ ਪਟਿਆਲੇ ਦੇ ਵਿਕਾਸ ਦੇ ਲਈ, ਪਟਿਆਲੇ ਦੀ ਬਿਹਤਰੀ ਦੇ ਲਈ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਔਰ ਡਿਪਟੀ ਮੁੱਖ ਮੰਤਰੀ ਸਾਹਿਬ ਦੀ ਸਾਡੀ ਸੋਚ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਮੁਤਾਬਕ ਪਟਿਆਲਾ ਸ਼ਹਿਰ ਦਾ ਵਿਕਾਸ, ਡਿਵੈਲਪਮੈਂਟ ਹੋਏਗੀ। ਕਿਉਂਕਿ ਸਾਡੇ ਮੇਅਰ ਸਾਹਿਬ ਵੀ ਆਏ ਹੋਏ ਨੇ, ਸਾਰੇ ਦੋਨੋਂ ਅਦਾਰੇ ਇਕੱਠੇ ਹੋ ਕੇ ਨਗਰ ਨਿਗਮ ਔਰ improvement trust ਜੋ ਜੋ ਜਿਨ੍ਹਾਂ ਦੀ ਜਿੱਥੇ ਜ਼ਿੰਮੇਵਾਰੀਆਂ ਬਣਦੀਆਂ ਨੇ ਉਹ ਪੂਰੀ ਤਰ੍ਹਾਂ ਨਿਭਾਵਾਂਗੇ ਔਰ ਪਟਿਆਲਾ ਸ਼ਹਿਰ ਦਾ ਪੂਰਾ ਵਿਕਾਸ ਹੋਏਗਾ, ਡਿਵੈਲਪਮੈਂਟ ਹੋਏਗੀ। ਔਰ ਹੁਣ ਤੁਸੀਂ ਦੇਖਿਆ ਵੀ ਸਾਰੇ ਸ਼ਹਿਰ ਦੇ ਅੰਦਰ ਕੰਮ ਚੱਲ ਰਹੇ ਨੇ ਵਿਕਾਸ ਦੇ, ਸੜਕਾਂ ਦੇ ਕੰਮ ਚੱਲ ਰਹੇ ਨੇ, ਹੋਰ ਚੱਲ ਰਹੇ ਨੇ ਔਰ ਰੱਖੜਾ ਸਾਹਿਬ ਦੀ ਰਹਿਨੁਮਾਈ ਦੇ ਅੰਦਰ ਪਟਿਆਲਾ ਜ਼ਿਲ੍ਹੇ ਦੇ ਅੰਦਰ ਬਹੁਤ ਤਰੱਕੀ ਹੋ ਰਹੀ ਹੈ। ਉਸ ਤੋਂ ਉੱਤੋਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਡਿਪਟੀ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਔਰ ਉਹ ਸਾਰਾ ਸ਼ਹਿਰ ਦਾ ਵਿਕਾਸ ਹੋ ਰਿਹਾ, ਸਾਰੇ ਜ਼ਿਲ੍ਹੇ ਦੇ ਅੰਦਰ ਕੰਮ ਹੋ ਰਿਹਾ ਔਰ ਜੋ ਵੀ ਸਾਡੇ ਮੰਤਰੀ ਸਾਹਿਬ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਇਹਨਾਂ ਦੀ ਅਗਵਾਈ ਦੇ ਅੰਦਰ ਅਸੀਂ ਪਟਿਆਲੇ ਦੇ ਅੰਦਰ improvement trust ਦੇ ਵੀ, ਕਿਉਂਕਿ improvement trust ਦਾ ਕੰਮ ਹੀ ਇੰਪਰੂਵਮੈਂਟ ਕਰਨਾ, ਅਸੀਂ ਇਹਦੀ ਇੰਪਰੂਵਮੈਂਟ ਕਰਾਂਗੇ, ਜਿੱਥੇ ਜਿੱਥੇ ਕਿਤੇ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਦੂਰ ਕਰਾਂਗੇ। ਔਰ ਅੱਜ ਮੈਂ ਇਸ ਗੱਲ ਦਾ ਤੁਹਾਨੂੰ ਸਾਰਿਆਂ ਨੂੰ, ਮੀਡੀਆ ਵਾਲਿਆਂ ਨੂੰ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਤੁਹਾਨੂੰ ਸ਼ਹਿਰ ਦੇ ਅੰਦਰ ਸਾਰੇ ਅਸੀਂ ਰਲ ਮਿਲ ਕੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਅਸੀਂ ਸਾਰੇ ਵਿਕਾਸ ਦੇ ਕੰਮ ਕਰਾਂਗੇ ਔਰ ਪਟਿਆਲਾ ਦੀ ਨੁਹਾਰ ਬਦਲਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ 2017 ਦੇ ਅੰਦਰ ਤੀਸਰੀ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਬਣੇਗੀ। ਔਰ ਤੁਹਾਡੇ ਸਾਹਮਣੇ ਹੁਣ ਹੋਰ ਕੁਝ ਮਹੀਨਿਆਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਇਤਿਹਾਸ ਹੋਏਗਾ ਕਿ ਤੀਸਰੀ ਵਾਰੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ, ਮਾਨਯੋਗ ਸਾਡੇ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਔਰ ਮਾਨਯੋਗ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਤੀਸਰੀ ਵਾਰ ਸਰਕਾਰ ਰਿਪੀਟ ਕਰੇਗੀ। ਔਰ ਜਿਹੜਾ ਡਿਪਟੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ 25 ਸਾਲ ਰਾਜ ਕਰਾਂਗੇ, ਕੋਈ ਗੱਲਾਂ ਹੋ ਰਹੀਆਂ ਨੇ। ਲੋਕ ਹੁਣ ਆਪ ਕਹਿਣ ਲੱਗੇ ਕਿ ਇੱਥੇ ਸਿਰਫ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਹੈ ਜਿਹੜੀ ਵਿਕਾਸ ਕਰ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ। ਇਹਨਾਂ।
ਬਹੁਤ ਵੱਡਾ ਦਿਨ ਹੈ ਪਟਿਆਲੇ ਨਿਵਾਸੀਆਂ ਦੇ ਲਈ। ਅੱਜ ਵਿਸ਼ਨੂੰ ਸ਼ਰਮਾ ਜੀ, ਜਿਹੜੇ ਬਹੁਤ ਉੱਚ ਪਦਵੀ ਦੇ ਉੱਤੇ ਅੱਜ improvement trust ਦੇ ਚੇਅਰਮੈਨ ਬਣੇ ਨੇ, ਇੱਥੋਂ ਪਤਾ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਮੇਸ਼ਾ ਜਿਹੜੇ ਵਰਕਰ ਨੇ, ਕੰਮ ਕਰਦੇ ਨੇ, ਅੱਗੇ ਹੋ ਕੇ ਵਿਚਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕਿੰਨਾ ਸਤਿਕਾਰ ਹੈ। ਕਈ ਬੰਦੇ ਜਦੋਂ ਇਹਨਾਂ ਨੇ ਸਾਨੂੰ ਜੁਆਇਨ ਕੀਤਾ, ਉਦੋਂ ਗੱਲ ਕਰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਗਏ ਜੀ, ਰੁਲ ਜਾਣਗੇ ਜੀ, ਆਹ ਕਰਨਗੇ। ਅੱਜ ਪਤਾ ਲੱਗਦਾ ਹੈ, ਅੱਜ ਸਾਰਾ ਜਿੰਨਾ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਹੈ, ਪ੍ਰਧਾਨ ਸਾਹਿਬ ਬੈਠੇ ਨੇ, ਮੋਢੀ ਸਾਹਿਬ ਬੈਠੇ ਨੇ, ਸਾਰਿਆਂ ਨੇ ਆ ਕੇ ਪੂਰਾ ਸਤਿਕਾਰ ਦਿੱਤਾ ਹੈ ਵੀ ਜੋ ਕੰਮ ਹੋਇਆ ਹੈ, ਬਹੁਤ ਡਿਜ਼ਰਵਿੰਗ ਹੋਇਆ। ਅਸੀਂ ਸਾਰੇ ਇਸ ਗੱਲ ਦੀ ਤਸਦੀਕ ਕਰਦੇ ਹਾਂ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ। ਅੱਜ ਅਸੀਂ ਉਮੀਦ ਕਰਦੇ ਹਾਂ ਕਿ ਸ਼ਰਮਾ ਜੀ ਨੇ ਜਿਵੇਂ ਪਹਿਲਾਂ ਬਹੁਤ ਵਧੀਆ ਮਿਊਨਿਸਪੈਲਿਟੀ ਦਾ ਕੰਮ ਚਲਾਇਆ ਸੀ, ਉਹ ਤੋਂ ਹੀ ਵਧੀਆ ਹੁਣ improvement trust ਦੇ ਵਿੱਚ ਲਿਆ ਕੇ ਪਟਿਆਲੇ ਦੀ ਤਰੱਕੀ ਦੇ ਲਈ ਵੱਧ ਤੋਂ ਵੱਧ ਯੋਗਦਾਨ ਪਾਉਣਗੇ। ਸੋ ਜਿੰਨੀ ਅੱਜ ਵਧਾਈ ਦਈਏ, ਜਿੰਨਾ ਪਰਮਾਤਮਾ ਸ਼ੁਕਰ ਕਰੀਏ, ਸ਼ਾਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰੀਏ, ਸ਼ਾਹ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰੀਏ, ਓਨਾ ਥੋੜ੍ਹਾ ਹੈ। ਸੋ ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤਰੱਕੀ ਕਰ ਰਿਹਾ ਔਰ ਜਿਹੜੇ ਵਰਕਰ ਨੇ, ਕੱਲ੍ਹ ਤੁਸੀਂ ਦੇਖਿਆ ਪਟਿਆਲੇ ਦੇ ਵਿੱਚ ਕਿੱਡਾ ਬੜਾ ਇਕੱਠ ਸੀ, ਪ੍ਰਧਾਨ ਪਟਿਆਲਾ ਜ਼ਿਲ੍ਹੇ ਬਣਾਇਆ ਸਰਜੀਤ ਸਿੰਘ ਰੱਖੜੇ ਨੂੰ, ਅੱਜ ਵਿਸ਼ਨੂੰ ਸ਼ਰਮਾ ਜੀ ਨੇ improvement trust ਦਾ ਚੇਅਰਮੈਨ ਬਣਾਇਆ। ਸੋ ਇਹ ਤੋਂ ਪਤਾ ਲੱਗਦਾ ਹੈ ਕਿ ਕਿੰਨੀ ਕਦਰ ਹੈ ਵਰਕਰਾਂ ਦੀ। ਜਿਹੜੇ ਬੰਦੇ ਲੋਕ ਕੰਮ ਕਰਨ ਆਏ ਨੇ, ਇਮਾਨਦਾਰ ਨੇ, ਦਿਆਨਤਦਾਰ ਨੇ, ਉਹਨਾਂ ਦੀ ਹਮੇਸ਼ਾ ਕਦਰ ਪੈਂਦੀ ਹੈ। ਸੋ ਇਹ ਹੋਰ ਪਾਰਟੀ 'ਚ ਇੰਨਾ ਕਿਤੇ ਹੈ ਨਹੀਂ। ਸੋ ਮੈਂ ਸਾਰਿਆਂ ਦਾ ਧੰਨਵਾਦ।
ਰੱਖੜਾ ਸਾਹਿਬ ਨੇ ਫਰਮਾਇਆ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਜਿਹੜਾ ਹੈਗਾ ਉਹ ਵਰਕਰਾਂ ਦੀ ਕਦਰ ਕਰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ ਥੱਲੇ ਅੱਜ ਵਿਸ਼ਨੂੰ ਸ਼ਰਮਾ ਜੀ ਨੇ improvement trust ਦਾ ਚੇਅਰਮੈਨ ਦਾ ਬਕਾਇਦਾ ਤੌਰ ਤੇ ਚਾਰਜ ਸੰਭਾਲਿਆ। ਮੈਂ ਸਾਰੇ ਸ਼ਰਮਾ ਪਰਿਵਾਰ ਨੂੰ ਔਰ ਇਹਨਾਂ ਦੇ ਸਨੇਹੀਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਵੱਲੋਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਮੁਬਾਰਕਬਾਦ ਪੇਸ਼ ਕਰਦਾ ਔਰ ਉਮੀਦ ਕਰਦਾ ਪਾਰਟੀ ਦੀਆਂ ਨੀਤੀਆਂ ਤੇ ਚੱਲ ਕੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਇਹ ਦਿਨ ਰਾਤ ਇੱਕ ਕਰਕੇ ਪਟਿਆਲਾ ਨਿਵਾਸੀਆਂ ਦਾ ਜਿਹੜਾ ਉਹ ਦਿਲ ਜਿੱਤਣਗੇ।
ਆਪ ਜੀ ਦੇਖ ਰਹੇ ਹੋ patiala tv। Patiala TV ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala tv।